ਜਿਸ ਤਰ੍ਹਾਂ ਪੰਜਾਬੀ ਲੱਗੇ ਪਏ ਨੇ ਭਈਆਂ ਨੂੰ ਪੰਜਾਬ ਦੇ ਵਿੱਚੋਂ ਬਾਹਰੇ ਕੱਢਣ ਵਾਸਤੇ, ਇਸ ਤਰ੍ਹਾਂ ਪੰਜਾਬੀ ਭਈਆਂ ਨੂੰ ਪੰਜਾਬ ਵਿੱਚੋਂ ਕਦੇ ਵੀ ਬਾਹਰੇ ਨਹੀਂ ਕੱਢ ਸਕਦੇ। ਭਾਵੇਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੀਆਂ ਦੁਕਾਨਾਂ, ਰੇਹੜੀਆਂ ਚੁਕਵਾ ਦਿੱਤੀਆਂ ਗਈਆਂ ਨੇਗੀਆਂ। ਉਹਨਾਂ ਦੇ ਇੱਕ ਦੁਕਾਨਾਂ ਤੇ ਜਾ ਕੇ ਪੰਜਾਬੀਆਂ ਵੱਲੋਂ ਕਿਹਾ ਗਿਆ ਗਾ ਵੀ ਤੁਸੀਂ ਸਾਰੇ ਆਪੋ ਆਪਣੀਆਂ ਦੁਕਾਨਾਂ ਬੰਦ ਕਰਕੇ, ਘਰ-ਬਾਰ ਛੱਡ ਕੇ ਯੂਪੀ, ਬਿਹਾਰ, ਜਿੱਥੋਂ ਤੁਸੀਂ ਆਏ ਹੋ, ਉੱਥੇ ਚਲੇ ਜਾਓ। ਜੇਕਰ ਦੇਖੀਏ, ਇਹ ਕੰਮ ਬਹੁਤੇ ਦਿਨ ਨਹੀਂ ਚੱਲਣਾ, ਕਿਉਂਕਿ ਪ੍ਰਵਾਸੀ ਕਾਨੂੰਨ ਦੇ ਕੋਲੇ ਜਾਣਗੇ ਤੇ ਕਾਨੂੰਨ ਉਹਨਾਂ ਦੀ ਮਦਦ ਕਰੂਗਾ, ਕਿਉਂਕਿ ਸੰਵਿਧਾਨ ਨੇ ਕਿਹਾ ਗਾ ਵੀ ਕੋਈ ਵੀ ਬੰਦਾ ਭਾਰਤ ਦਾ ਕਿਸੇ ਵੀ ਰਾਜ ਦੇ ਵਿੱਚ ਰਹਿ ਸਕਦਾ ਗਾ, ਉੱਥੇ ਜਾ ਕੇ ਕੋਈ ਵੀ ਕੰਮ ਸ਼ੁਰੂ ਕਰ ਸਕਦਾ ਗਾ। ਜੇਕਰ ਪੰਜਾਬੀਆਂ ਨੇ ਪ੍ਰਵਾਸੀਆਂ ਦਾ ਪੱਕੇ ਤੌਰ ਤੇ ਬਾਈਕਾਟ ਕਰਨਾ ਤਾਂ ਪੰਜਾਬੀਆਂ ਨੂੰ ਇਕਜੁੱਟਤਾ ਦਿਖਾਉਣੀ ਪਊਗੀ। ਸਾਰੇ ਪੰਜਾਬੀ ਇੱਕ ਹੋਣੇ ਚਾਹੀਦੇ ਨੇਗੇ। ਜੇਕਰ ਸਾਰੇ ਪੰਜਾਬੀ ਇੱਕ ਹੋਣਗੇ ਤਾਂ ਜਾ ਕੇ ਕਿਤੇ ਪ੍ਰਵਾਸੀ ਪੰਜਾਬ ਛੱਡ ਕੇ ਜਾਣਗੇ। ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਕੀ ਕਰਨਾ ਪਊਗਾ? ਪੰਜਾਬੀਆਂ ਨੂੰ ਜਿਹੜੇ ਪ੍ਰਵਾਸੀ ਦੁਕਾਨਾਂ ਤੇ ਰੇਹੜੀਆਂ ਲਾਈ ਬੈਠੇ ਨੇ, ਉਹਨਾਂ ਦੀਆਂ ਦੁਕਾਨਾਂ ਤੇ ਰੇਹੜੀਆਂ ਚੋਂ ਸਮਾਨ ਖਰੀਦਣਾ ਬੰਦ ਕਰਨਾ ਪਊਗਾ। ਜਦੋਂ ਦੁਕਾਨਾਂ ਤੇ ਰੇਹੜੀਆਂ ਤੋਂ ਸਮਾਨ ਖਰੀਦਣਾ ਪੰਜਾਬੀ ਬੰਦ ਕਰ ਦੇਣਗੇ ਤਾਂ ਕੀ ਹੋਊਗਾ? ਇਹ 2-4 ਮਹੀਨੇ ਤੱਕ ਵੇਟ ਕਰਨਗੇ। ਜਦੋਂ ਇਹਨਾਂ ਦਾ ਕੰਮ ਨਾ ਚੱਲਿਆ ਤਾਂ ਇਹ ਆਪਣੇ ਆਪ ਹੀ ਪੰਜਾਬ ਛੱਡ ਕੇ ਯੂਪੀ, ਬਿਹਾਰ ਚਲੇ ਜਾਣਗੇ। ਦੂਜਾ ਕੰਮ, ਜਿਹੜੇ ਪੰਜਾਬੀ ਇਹਨਾਂ ਤੋਂ ਘਰਾਂ ਦੇ ਵਿੱਚ ਕੰਮ ਕਰਵਾਉਂਦੇ ਨੇ, ਮਿਸਤਰੀ ਦਾ ਕਰਵਾਉਂਦੇ ਨੇ, ਕੋਈ ਹੋਰ ਵੀ ਕੰਮ ਕਰਵਾਉਂਦੇ ਨੇ, ਸਾਫ਼ ਸਫਾਈ ਦਾ, ਠੀਕ ਹੈ, ਆਮ ਖੇਤਾਂ ਦੇ ਵਿੱਚ ਜਾਂਦੇ ਨੇ, ਉਹ ਕੰਮ ਇਹਨਾਂ ਤੋਂ ਕਰਵਾਉਣਾ ਬੰਦ ਕਰਨਾ ਪਊਗਾ, ਫੇਰ ਇਹ ਕਿਤੇ ਛੱਡ ਕੇ ਜਾਣਗੇ। ਦੂਜਾ, ਭਈਆਂ ਦੇ ਖਿਲਾਫ ਰਾਜਨੀਤਿਕ ਪਾਰਟੀਆਂ ਦੇ ਉੱਤੇ ਦਬਾਅ ਪਾਉਣਾ ਪਊਗਾ, ਕਿਉਂਕਿ ਹੁਣ ਦੀ ਸਰਕਾਰ ਆ ਚਾਹੇ ਆਮ ਆਦਮੀ ਦੀ, ਇਹ ਕਦੇ ਵੀ ਭਈਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰੂਗੀ। ਰਾਜਨੀਤਿਕ ਪਾਰਟੀਆਂ ਉਦੋਂ ਹੀ ਵਾਅਦਾ ਕਰਨਗੀਆਂ ਭਈਆਂ ਦੇ ਖਿਲਾਫ ਕਾਨੂੰਨ ਬਣਾਉਣ ਦਾ, ਜਦੋਂ ਚੋਣਾਂ ਹੋਣਗੀਆਂ। 2027 ਦੇ ਵਿੱਚ ਸਾਰੀਆਂ ਪਾਰਟੀਆਂ ਅੱਗੇ ਇਹ ਮੰਗ ਰੱਖਣੀ ਪਊਗੀ ਵੀ ਤੁਸੀਂ ਸਰਕਾਰ ਬਣਨ ਤੇ ਇੱਦਾਂ ਦਾ ਕਾਨੂੰਨ ਬਣਾਓ ਤਾਂ ਜੋ ਕੋਈ ਵੀ ਪ੍ਰਵਾਸੀ ਮਜ਼ਦੂਰ ਭਈਆ ਪੰਜਾਬ ਵਿੱਚ ਆ ਕੇ ਆਪਣੀ ਵੋਟ ਨਾ ਬਣਾ ਸਕੇ, ਆਪਣਾ ਆਧਾਰ ਕਾਰਡ ਨਾ ਬਣਾ ਸਕੇ, ਜ਼ਮੀਨ ਜਾਇਦਾਦ ਨਾ ਖਰੀਦ ਸਕੇ। ਜਦੋਂ ਰਾਜਨੀਤਿਕ ਪਾਰਟੀਆਂ ਅੱਗੇ ਮੰਗ ਰੱਖੀ ਗਈ ਤਾਂ ਜਿਹੜੀ ਪਾਰਟੀ ਸਰਕਾਰ ਬਣੂਗੀ, ਉਹ ਪਾਰਟੀ ਨੂੰ ਕਾਨੂੰਨ ਬਣਾਉਣਾ ਹੀ ਪਊਗਾ, ਕਿਉਂਕਿ ਰਾਜਨੀਤਿਕ ਲੀਡਰ ਉਦੋਂ ਫਸੇ ਹੋਣਗੇ, ਫਿਰ ਫਸੇ ਹੋਇਆਂ ਨੂੰ ਇਹ ਕੰਮ ਕਰਨਾ ਹੀ ਪਊਗਾ। ਹੁਣ ਮੌਕਾ ਗਾ ਪੰਜਾਬ ਦੇ ਕੋਲੇ ਭਈਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦਾ, ਕਿਉਂਕਿ ਦਿਨੋਂ ਦਿਨ ਇਹਨਾਂ ਦੀ ਜਨਸੰਖਿਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈਗੀ। ਜੇਕਰ ਇਹੀ ਸੰਖਿਆ ਵੱਧਦੀ ਗਈ ਤਾਂ ਇੱਕ ਨਾ ਇੱਕ ਦਿਨ ਅਜਿਹਾ ਆਊਗਾ, ਪੰਜਾਬ ਵਿੱਚੋਂ ਪੰਜਾਬੀਆਂ ਦੀ ਗਿਣਤੀ ਘੱਟ ਜਾਊਗੀ ਤੇ ਭਈਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਊਗੀ। ਫਿਰ ਅਸੀਂ ਪਛਤਾਵਾਂਗੇ ਵੀ ਸਾਡੇ ਨਾਲ ਕੀ ਹੋ ਗਿਆ। ਇਸ ਲਈ ਹੁਣ ਵੱਡੇ ਪੱਧਰ ਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨਾਲ ਗੱਲ ਕਰਨੀ ਪੈਣੀ ਹੈ ਕਿ ਫੇਰ ਹੀ ਜਾ ਕੇ ਕਿਤੇ ਭਈਆਂ ਨੂੰ ਪੰਜਾਬ ਵਿੱਚੋਂ ਆਪਾਂ ਕੱਢ ਸਕਦੇ ਹਾਂ। ਸੋ ਮੇਰੇ ਇਹ ਸੁਝਾਅ ਸੀ ਕਿ ਭਈਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਵਾਸਤੇ। ਤੁਹਾਡੇ ਕੀ ਸੁਝਾਅ ਨੇ? ਆਪਣੇ ਸੁਝਾਅ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰਿਓ। ਜੇਕਰ ਕੋਈ ਵੀ ਤੁਹਾਡਾ ਸੁਝਾਅ ਹੈਗਾ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।